ਤਸਵੀਰਾਂ ਬਰਨਾਲਾ ਦੀਆਂ ਨੇ, ਜਿੱਥੇ ਕਿਸਾਨ ਜਥੇਬੰਦੀਆਂ ਨੇ ਸਰਕਾਰ ਖਿਲਾਫ 3 ਦਿਨਾਂ ਧਰਨਾ ਸ਼ੁਰੂ ਕੀਤਾ ਹੈ। ਆਪਣੀਆਂ ਮੰਗਾਂ ਮਨਵਾਉਣ ਲਈ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਡਿਪਟੀ ਕਮਿਸ਼ਨਰਾਂ ਦੇ ਦਫ਼ਤਰਾਂ ਬਾਹਰ ਸੂਬੇ ਭਰ ਦੇ ਕਿਸਾਨ ਧਰਨਾ ਦੇਣਗੇ। ਅੱਜ ਯਾਨੀ 26 ਜੁਲਾਈ ਤੋਂ ਸ਼ੁਰੂ ਹੋਇਆ ਇਹ ਧਰਨਾ 28 ਜੁਲਾਈ ਤੱਕ ਚੱਲੇਗਾ। ਸੂਬੇ ਭਰ ਦੀਆਂ ਵੱਖ-ਵੱਖ 8 ਕਿਸਾਨ ਜਥੇਬੰਦੀਆਂ ਨੇ ਕਿਸਾਨਾਂ ਨੂੰ ਲਾਮਬੰਦ ਕੀਤਾ ਹੈ।
ਕਿਸਾਨੀ ਦਾ ਕਰਜ਼ਾ ਭਰਨੋਂ ਅਸਮਰੱਥ ਕਿਸਾਨਾਂ ਦਾ ਕਰਜ਼ਾ ਮਾਫ ਕਰਿਆ ਜਾਵੇ। ਦੂਜੀ ਮੰਗ ਹੈਗੀ ਹੈ ਖੁਦਕਸ਼ੀ ਪੀੜਤ ਪਰਿਵਾਰਾਂ ਨੂੰ 5-5 ਲੱਖ ਮੁਆਵਜ਼ਾ ਤੇ ਨੌਕਰੀ ਦਿੱਤੀ ਜਾਵੇ। ਤੀਜੀ ਮੰਗ ਹੈ ਅਵਾਰਾ ਡੰਗਰਾਂ ਵਾਲੀ ਦਾ ਪ੍ਰਬੰਧ ਹੋਵੇ। ਚੌਥੀ ਮੰਗ ਹੈ ਵੀ ਜਿਹੜੇ ਬੇਰੁਜ਼ਗਾਰ ਪੜ੍ਹੇ ਲਿਖੇ ਫਿਰਦੇ ਐ, ਉਹਨਾਂ ਨੂੰ ਜੋ ਖਾਲੀ ਅਸਾਮੀਆਂ ਪਈਆਂ ਉਹ ਪੂਰੀਆਂ ਕਰਕੇ ਉਹਨਾਂ ਨੂੰ ਰੁਜ਼ਗਾਰ ਦਿੱਤਾ ਜਾਵੇ, ਜਿਹੜੇ ਬਾਕੀ ਰਹਿ ਗਏ ਉਹਨਾਂ ਨੂੰ ਰੁਜ਼ਗਾਰ ਦਾ ਭੱਤਾ ਦਿੱਤਾ ਜਾਵੇ। ਤੇ ਗਾਹਾਂ ਮੰਗ ਹੈਗੀ ਆ ਸਾਡੀ ਵੀ 2.5 ਏਕੜ ਵਾਲੇ ਕਿਸਾਨਾਂ ਨੂੰ ਜਿਹੜੇ ਟਿਊਬਵੈੱਲਾਂ ਦੇ ਕਨੈਕਸ਼ਨ ਦਿੱਤੇ ਜਾ ਰਹੇ ਐ, ਉਹ ਬਿਨਾਂ ਫੀਸ ਤੋਂ, ਬਿਨਾਂ ਖਰਚੇ ਤੋਂ ਦਿੱਤੇ ਜਾਣ। ਇਹ ਮੰਗਾਂ ਨੂੰ ਲੈ ਕੇ ਅੱਜ ਸਾਡਾ 3 ਰੋਜ਼ਾ ਧਰਨਾ ਪਹਿਲੇ ਦਿਨ ਸ਼ੁਰੂ ਹੋਇਆ ਹੈ।
ਲੰਮੇ ਸਮੇਂ ਤੋਂ ਕਿਸਾਨ ਆਪਣੀਆਂ ਇਹਨਾਂ ਮੰਗਾਂ ਲਈ ਸੰਘਰਸ਼ ਕਰ ਰਹੇ ਨੇ।